ਬਹਾਦਰ ਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦਾ ਕਿ ਮੈਂ ਵੀ ਸੁਰਖਰੂ ਹੋਵਾਂਗਾ, ਮੁਹੰਮਦ ਸਾਹਿਬ ਮੇਰੀ ਗਵਾਹੀ ਦੇਣਗੇ ਤੇ ਮੈਨੂੰ ਵੀ ਜੰਨਤ ਨਸੀਬ ਹੋਏਗੀ, ਬਹਿਸ਼ਤ ਮਿਲੇਗਾ। ਤੇ ਗੁਰੂ ਸਾਹਿਬਾਨ ਜੀ ਨੇ ਉਹਨਾਂ ਨੂੰ ਸਮਝਾਉਣ ਵਾਸਤੇ, ਬਹਾਦਰ ਸ਼ਾਹ ਨੂੰ ਸਮਝਾਉਣ ਵਾਸਤੇ ਮਹਾਰਾਜ ਨੇ ਨਾ ਇੱਕ ਸਿੱਕਾ ਦਿੱਤਾ। ਕਰਮਚਾਰੀ ਨੂੰ ਆਖਿਆ ਕਿ ਇਹਨੂੰ ਬਾਜ਼ਾਰ ਦੇ ਵਿੱਚ ਲੈ ਕੇ ਜਾਓ ਤੇ ਇਹਦਾ ਮੁੱਲ ਪਵਾਓ। ਉਹ ਕਰਮਚਾਰੀ ਸਿੱਕਾ ਲੈ ਕੇ ਬਾਜ਼ਾਰ ਦੇ ਵਿੱਚ ਚਲਾ ਗਿਆ। ਘੁੰਮ ਫਿਰ ਕੇ ਥੋੜ੍ਹੀ ਦੇਰ ਦੇ ਵਿੱਚ ਵਾਪਸ ਆ ਗਿਆ। ਆ ਕੇ ਕਹਿੰਦਾ ਕਿ ਬਾਦਸ਼ਾਹ, ਇਸ ਸਿੱਕੇ ਨੂੰ ਕੋਈ ਵੀ ਦੁਕਾਨਦਾਰ ਪ੍ਰਵਾਨ ਨਹੀਂ ਕਰ ਰਿਹਾ, ਕੋਈ ਨਹੀਂ ਲੈ ਰਿਹਾ। ਬਹਾਦਰ ਸ਼ਾਹ ਬੜਾ ਹੈਰਾਨ ਹੋਇਆ। ਉਸ ਨੇ ਵਿਚਾਰ ਕਰਕੇ ਫਿਰ ਸਿੱਕੇ ਨੂੰ ਤਲਬ ਕੀਤਾ, ਇਹਦੀ ਪਰਖ ਕਰੋ। ਜਦੋਂ ਪਰਖ ਕੀਤੀ ਤੇ ਪਤਾ ਲੱਗਿਆ ਕਿ ਇਹਦੇ ਉੱਤੇ ਮੋਹਰ ਭਾਵੇਂ ਬਹਾਦਰ ਸ਼ਾਹ ਦੇ ਨਾਂ ਦੀ ਹੈ, ਪਰ ਇਹਦੀ ਧਾਤ ਜਿਹੜੀ ਹੈ ਨਾ, ਉਹ ਨਕਲੀ ਹੈ। ਇਹ ਅਸਲ ਵਿੱਚ ਖੋਟਾ ਸਿੱਕਾ ਹੈ, ਮੋਹਰ ਭਾਵੇਂ ਉੱਤੇ ਬਾਦਸ਼ਾਹ ਦੀ ਲੱਗੀ ਹੋਈ ਆ। ਤੇ ਸਤਿਗੁਰੂ ਮਹਾਰਾਜ ਉਸ ਵੇਲੇ ਬਹਾਦਰ ਸ਼ਾਹ ਨੂੰ ਕਹਿੰਦੇ ਨੇ ਕਿ ਦੁਨਿਆਵੀ ਤੌਰ ਤੇ ਜਿਹੜੇ ਧਾਰਮਿਕ ਬੰਦੇ ਨੇ, ਉਹ ਜਿੰਨੀਆਂ ਮਰਜ਼ੀ ਤੇਰੇ ਤੇ ਮੋਹਰਾਂ ਲਾ ਦੇਣ, ਤੇਰੇ ਤੋਂ ਡਰਦੇ, ਤੇਰੀ ਤਲਵਾਰ ਤੋਂ, ਤੇਰੀ ਪਾਵਰ ਤੋਂ ਡਰਦੇ, ਜਿੰਨੀਆਂ ਮਰਜ਼ੀ ਤੇਰੇ ਤੇ ਮੋਹਰਾਂ ਲਾ ਦੇਣ ਵੀ ਤੈਨੂੰ ਬਹਿਸ਼ਤ ਮਿਲੇਗਾ, ਸਵਰਗ ਮਿਲੇਗਾ, ਜੰਨਤ ਮਿਲੇਗੀ, ਪਰ ਅਸਲ ਵਿੱਚ ਜਿਹੜਾ ਨਿਬੇੜਾ ਹੈ ਨਾ, ਉਹ ਤੇ ਕਰਮਾਂ ਦਾ ਹੋਣਾ ਹੈ। ਤੂੰ ਬਾਹਰੋਂ ਜਿੰਨੀਆਂ ਮਰਜ਼ੀ ਆਪਣੇ ਤੇ ਮੋਹਰਾਂ ਲਵਾ ਲੈ, ਧਾਰਮਿਕ ਬੰਦੇ ਤੇਰੇ ਬਾਰੇ ਜੋ ਮਰਜ਼ੀ ਕਹਿ ਲੈਣ, ਪਰ ਜਿਹੜਾ ਅਸਲ ਵਿੱਚ ਮੁੱਲ ਪੈਣਾ ਹੈ, ਉਹ ਧਾਤ ਦਾ ਪੈਣਾ ਹੈ, ਉਹ ਕਰਮਾਂ ਦਾ ਮੁੱਲ ਪੈਣਾ ਹੈ। ਉਹ ਜਿੱਦਾਂ ਦੇ ਤੇਰੇ ਕਰਮ ਨੇ, ਉਦਾਂ ਦਾ ਹੀ ਰੱਬ ਦੇ ਘਰੇ ਤੈਨੂੰ ਮਾਣ ਸਤਿਕਾਰ ਮਿਲੇਗਾ, ਸਨਮਾਨ ਮਿਲੇਗਾ, ਉਦਾਂ ਦਾ ਕੁਝ ਹੀ ਤੇਰੇ ਜੀਵਨ।